ਇਹ ਐਫਆਈਆਰ ਮੈਂ ਕਰੀ ਇਹ ਮੈਟਰ ਤੇ ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਐਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਦੇ ਆਧਾਰ ਤੇ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਦੇ ਖਿਲਾਫ ਜੋ ਕਿ ਇੱਥੇ ਆ ਜਿੱਤੇ ਆਣ ਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੀ ਨਾਲ ਬੱਚਿਆਂ ਨੂੰ ਕੇ ਕਰਕੇ ਉਹ ਭੀਖ ਮੰਗਦੇ ਸੇ ਅਕਸਰੀ ਦੇਖਿਆ ਜਾਂਦਾ ਰੋਣਾ ਦੇ ਬੱਚਿਆਂ ਨੂੰ ਜਵਾਰ ਵਾਲੇ ਘਰ ਦੇ ਉਹ ਫੂਸ ਫਾਦੀ ਤੋਂ ਮੋਸ਼ਕੀ ਕਰਵਾ ਲਿਆ ਗਿਆ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਵੱਲੋਂ ਇਹਨਾਂ ਦੇ ਖਿਲਾਫ ਪਰ ਕੰਪਲੇਨ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਸਾਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਫਟ ਕਿਹੜੀ ਲੇਡੀ ਜਿਹੜੀ ਉਹ ਤੇ ਕੀ ਕਾਰਵਾਈ ਵੀ ਚਾਹੁੰਦਾ ਹੈ ਪੁਰਦੇ ਪਰਜਾ ਤੇ ਜਿਹੜੀ ਆਪਣ ਜਿਹੜੀ ਹੈ ਲੈਸਿੰਗ ਬਿਲਕੁਲ ਸਿਰਫ ਆਈਟੀਪੀਏ ਕਮੇਟੀ ਦੀ ਮੱਧ ਤੇ ਅਸਾੜੀ ਕੋਲੋਂ ਇੱਕ ਕੰਪਲੇਨਟ ਆਈਸੀਆਈ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਉਸ ਕੰਪਲੇਨਟ ਦੇ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਉਹਦੇ ਖਿਲਾਫ ਕਿਉਂਕਿ ਇੱਥੇ ਆ ਜਿੱਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੇ ਨਾਲ ਬੱਚਿਆਂ ਹੋ ਕੇ ਕਰਕੇ ਉਹ ਬੰਦ ਕਰਦਾ ਵੀਹ ਕੰਕਰੀਟ ਤੇ ਸਰ ਅਕਸਰੀ ਦੇਖਿਆ ਜਾਂਦਾ ਰੋੜਾਂ ਤੇ ਬੱਚੇ ਮਿਲਦਾ ਉਹਨਾਂ ਘਰਦੇ ਆ ਫਿਰ ਪੁਲਿਸ ਸਾਹਿਬੀ ਤੋਂ ਮੋਸ਼ਕੀ ਤੋਂ ਮੰਗਲਾ ਲਿਆਈ ਹੈ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਕੋਲੋਂ ਇਹਨਾਂ ਦੇ ਖਿਲਾਫ ਹਨ ਕੰਪਲੇਨਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਸਾਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੀਵਰ ਸਰ ਕਿਹੜੀ ਲੇਡੀ ਲਈ ਉਹ ਕੀ ਕਾਰਵਾਈ ਕੀਤੀ ਹੈ ਉਹਦੇ ਪਰਚਾ ਤੇ ਦੱਸੀ ਆਪਾਂ ਜਿਹੜੀ ਹੈ ਲੈਸਟਰੂ ਬਿਲਕੁਲ ਸਿਰਫ ਇੱਕ ਐਫਆਈਆਰ ਬਣ ਕੇ ਹੀ ਮੈਟਰ ਤੇ ਸਾਡੇ ਕੋਲੋਂ ਨਾ ਇੱਕ ਕੰਪਲੇਨ ਆਈ ਸੀਜੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਦੇ ਹੱਦ ਤੇ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਉਹਦੇ ਖਿਲਾਫ ਜੋ ਕਿ ਇਥੇ ਆ ਜਿੱਤੇ ਆਣ ਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੇ ਨਾਲ ਬੱਚਿਆਂ ਹੋ ਕੇ ਕਰਕੇ ਉਹ ਬੰਦ ਕਰਦਾ ਕੀ ਕੰਪਲੇਂਟ ਜੀ ਸਰ ਅਕਸਰੀ ਦੇਖਿਆ ਅਡਾ ਰੋੜਾਂ ਤੇ ਬੱਚਿਆਂ ਨੂੰ ਦਿਉਂਦਾ ਰੋੜ ਕਰਦੇ ਆ ਫਿਰ ਪੁਲਿਸ ਸਾਹਿਬ ਤੋਂ ਮੋਰ ਸਟਿਕਰ ਮਾਮਲਾ ਲੈ ਆਇਆ ਹੈ ਮੈਂ ਬਿਲਕੁਲ ਜੀ ਹੁਣ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਇਹਨਾਂ ਦੇ ਖਿਲਾਫ ਪਰ ਕੰਪਲੇਂਟ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਆਡੇ ਦਿਆਂ ਜੀ ਆ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਵਾਕਈ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੀਵਰ ਸਰ ਕਿਹੜੀ ਲੀਵੀ ਲਈ ਉਹ ਤੇ ਕੀ ਕਾਰਵਾਈ ਕੀਤੀ ਹੈ